ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ, ਉਦੋਂ ਵੀ ਤਖਤ ਸਾਹਿਬ ਨੂੰ, ਤਲਵੰਡੀ ਸਾਬੋ ਨੂੰ ਐਲਾਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਉਂਦਾ ਤਿਉਂ ਰਿਹਾ।
ਸਰਕਾਰ ਦੇ ਫੈਸਲੇ ਤੋਂ ਖੁਸ਼ ਉਵੇਂ ਖੁਸ਼ ਨਹੀਂ ਜਿਵੇਂ ਉਹ ਕਹਿੰਦੇ ਆ ਕਿ ਗਲਿਆਰੇ ਤੱਕ। ਜੇ ਉਹ ਕਹਿੰਦੇ ਵੀ ਤਲਵੰਡੀ ਸਾਬੋ ਸ਼ਹਿਰ ਨੂੰ ਪਵਿੱਤਰ ਦਰਜਾ ਦਿੱਤਾ, ਫਿਰ ਮੈਂ ਕਹਿਣਾ ਵੀ ਮੇਰੇ ਵੱਲੋਂ ਦਿਲੋਂ ਵਧਾਈ ਆ ਐਸਸੀਐਮ ਸਾਹਿਬ ਨੂੰ।
ਹੁਣ ਜਦੋਂ ਕਿਤੋਂ ਬਾਹਰੋਂ ਕੋਈ ਸੰਗਤ ਆਉਂਦੀ ਹੈ, ਪਹਿਲਾਂ ਉਹਨਾਂ ਨੂੰ ਮੱਥਾ ਠੇਕਿਆਂ ਦਾ ਟੇਕਣਾ ਪੈਂਦਾ ਜਾਂ ਹੋਟਲਾਂ ਦਾ ਟੇਕਣਾ ਪੈਂਦਾ। ਨਹੀਂ, ਰਾਜਨੀਤੀ ਤਾਂ ਐਂ ਆ ਜੀ, ਸਾਨੂੰ ਤਾਂ ਜਿਵੇਂ ਪਹਿਲਾਂ ਇਹਨਾਂ ਨੇ ਨਸ਼ਾ ਛਡਾਊ ਛਡਾ ਕੇ ਉਹ ਉਹ ਕਰਤਾ, ਪਹਿਲਾਂ ਭ੍ਰਿਸ਼ਟਾਚਾਰ ਖਤਮ ਕਰਤਾ, ਜਿਵੇਂ ਉਵੇਂ ਉਹ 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 ਚੀਜ਼ਾਂ ਖਤਮ ਹੋ ਗਈਆਂ, ਉਵੇਂ ਇਹ ਖਤਮ ਹੋ ਜਾਊਗਾ ਸਾਰੇ। ਮਤਲਬ ਕਿ ਉਹ ਇੱਕ ਪਾਸੇ ਕਰਕੇ ਇੱਕ ਪਵਿੱਤਰ ਸ਼ਹਿਰ ਦਾ ਦਰਜਾ, ਇੱਕ ਨਵੀਂ ਗੱਲ ਜਿਵੇਂ ਕਹਿੰਦੇ ਨੇ, ਇੱਕ ਨਵੀਂ ਨਵੀਂ ਛੁਰਲੀ ਛੱਡਣ ਵਾਲੀ ਗੱਲ ਆ, ਹੋਰ ਕੁਝ ਨਹੀਂ।
ਪਿਛਲੇ ਦਿਨਾਂ ਦੇ ਵਿੱਚ ਇੱਥੋਂ ਜਿਹੜੀ ਖਬਰ ਅਖਬਾਰਾਂ ਵੀ ਛਪੀ, ਤੁਹਾਡੇ ਮੀਡੀਆ ਤੇ ਵੀ ਆਈ, ਇੱਥੋਂ ਦੇ ਲੀਡਰ ਜੀ, ਹੁਣ ਨਾਮ ਕੀ ਲਈਏ, ਉਹ ਜੂਆ ਖੇਡਦੇ ਫੜੇ ਗਏ ਆ ਜੀ।
ਬੀਤੇ ਦਿਨੀ ਪੂਰੀ ਦੁਨੀਆ ਦੇ ਵਿੱਚ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਸਮਾਗਮ ਸੀ, ਪੂਰੀ ਸ਼ਰਧਾ ਧੂਮਧਾਮ ਦੇ ਨਾਲ ਮਨਾਇਆ। ਤਿੰਨ ਦਿਨਾਂ ਦੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਗਏ ਤੇ ਇਸੇ ਦੌਰਾਨ ਪੰਜਾਬ ਸਰਕਾਰ, ਕੇਂਦਰ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਵੀ ਵੱਖ-ਵੱਖ ਸੰਪਰਦਾਵਾਂ ਨੇ ਹਾਜ਼ਰੀ ਲਗਾਈ ਔਰ ਆਪਣੇ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਵਿਸ਼ੇਸ਼ ਇਜਲਾਸ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜਾਬ ਸਰਕਾਰ ਨੇ ਕੀਤਾ। ਪਹਿਲੀ ਵਾਰ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਇਹ ਇਜਲਾਸ ਹੋਇਆ। ਪੰਜਾਬ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸਨ ਕਿ ਅਨੰਦਪੁਰ ਸਾਹਿਬ ਲਈ ਤੇ ਪੰਜਾਬ ਲਈ ਵੱਡੇ ਐਲਾਨ ਹੋਣਗੇ, ਪਰ ਐਲਾਨ ਹੋਏ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਤੇ ਤਲਵੰਡੀ ਸਾਬੋ ਦੀ ਧਰਤੀ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾ ਰਿਹਾ। ਨਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਗਲਿਆਰੇ ਸ਼ਬਦ ਯੂਜ਼ ਕੀਤਾ ਕਿ ਗਲਿਆਰਿਆਂ ਦੇ ਅੰਦਰ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਕੋਈ ਨਾਨ ਵੈਜ, ਸ਼ਰਾਬ, ਨਸ਼ਾ ਇਹ ਨਹੀਂ ਮਿਲੇਗਾ। ਉਥੇ ਪ੍ਰਗਟ ਸਿੰਘ ਜਿਹੜੇ ਐਮਐਲਏ ਨੇ ਕਾਂਗਰਸ ਦੇ, ਉਹਨਾਂ ਨੇ ਵੀ ਇਹ ਸਪਸ਼ਟੀਕਰਨ ਮੰਗਿਆ ਕਿ ਸਰਕਾਰ ਗਲਿਆਰਿਆਂ ਦਾ ਜ਼ਿਕਰ ਕਰ ਰਹੀ ਹੈ ਜਾਂ ਪੂਰੇ ਸ਼ਹਿਰ ਦਾ ਜ਼ਿਕਰ ਕਰ ਰਹੀ ਹੈ। ਹੁਣ ਅਸੀਂ ਇਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦਰਸ਼ਨੀ ਡਿਉਢੀ ਦੇਖ ਰਹੇ ਹੋ। ਇੱਥੋਂ ਤਖਤ ਸਾਹਿਬ ਦੀ ਪਰਿਕਰਮਾ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਅੱਗੇ ਮਹਾਨ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਹੈ ਤੇ ਸਾਹਮਣੇ ਏ ਗੇਟ ਹੈ। ਸੰਗਤ ਆਉਂਦੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀ ਹੈ। ਪਬਲਿਕ ਤੋਂ ਜਾਣਾਂਗੇ ਕਿ ਜਿਹੜਾ ਇਹ ਫੈਸਲਾ ਕੀਤਾ, ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਉਹ ਸ਼ਹਿਰ ਨੂੰ ਪੂਰੇ ਨੂੰ ਦਰਜਾ ਦਿੱਤਾ ਗਿਆ ਜਾਂ ਇਕੱਲੇ ਗਲਿਆਰੇ ਦੀ ਗੱਲ ਕੀਤੀ ਹੈ? ਲੋਕ ਕੀ ਸੋਚਦੇ ਨੇ, ਪਬਲਿਕ ਕੀ ਸੋਚਦੀ ਹੈ, ਆਮ ਲੋਕਾਂ ਦਾ ਇਹਦੇ ਬਾਰੇ ਕੀ ਨਜ਼ਰੀਆ ਹੈ? ਬਾਈ ਜੀ ਸਾਡੇ ਕੋਲੇ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸ਼ੁਭ ਨਾਮ ਜਾਣਨਾ ਚਾਹਾਂਗੇ ਤੁਹਾਡਾ।
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਕਾਂਗਰਸ ਦਾ ਬਲਾਕ ਪ੍ਰਧਾਨ ਤਲਵੰਡੀ ਸਾਬੋ।
ਜੀ।
ਹਾਂਜੀ ਸਰ।
ਤੁਸੀਂ ਤਾਂ ਫਿਰ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਆਪੋਜੀਸ਼ਨ ਆ ਗਏ ਹੋ, ਪਰ ਇਸ ਵਕਤ ਤੁਸੀਂ, ਮੈਂ ਤੁਹਾਨੂੰ ਕਾਂਗਰਸ ਦੇ ਉਸ ਦੇ ਤੌਰ ਤੇ ਨਹੀਂ ਵੇਖਾਂਗਾ, ਤਲਵੰਡੀ ਸਾਬੋ ਦੇ ਵਸਨੀਕ ਦੇ ਤੌਰ ਤੇ ਗੱਲ ਕਰਨੀ ਚਾਹਾਂਗਾ।
ਬਿਲਕੁਲ ਜੀ, ਠੀਕ ਹੈ ਜੀ, ਬਿਲ ਬਿਲਕੁਲ ਆਪੇ
ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰਾਂਗੇ।
ਬਿਲਕੁਲ ਬਾਈ ਜੀ।
ਕਿਵੇਂ ਵੇਖਦੇ ਹੋ ਸਰਕਾਰ ਨੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਤੁਹਾਡੀ ਇਸ ਧਰਤੀ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ?
ਅਸੀਂ ਸੀ ਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਪਰ ਅਸੀਂ ਉਹ 'ਚ ਝਮੇਲੇ 'ਚ ਆ ਥੋੜ੍ਹਾ ਜਿਹਾ, ਜਿਵੇਂ ਉਹਨਾਂ ਨੇ ਕਿਹਾ ਵੀ ਗਲਿਆਰੇ, ਗਲਿਆਰੇ ਦਾ ਮਤਲਬ ਇਹ ਹੁੰਦਾ ਵੀ ਥੋੜ੍ਹਾ ਜਿਹਾ ਸਿਸਟਮ ਜਾਂ ਦੋ ਸੌ ਮੀਟਰ ਦੇ ਏਰੀਆ ਵੀਰੇ 'ਚ ਤਲਵੰਡੀ ਸ਼ਹਿਰ ਦੇ ਵਿੱਚ ਜੇ ਉਹਨਾਂ ਨੇ ਕਿਹਾ ਪਵਿੱਤਰ ਸਾਰਾ ਸ਼ਹਿਰ ਦਾ ਐਲਾਨ ਕੀਤਾ ਉਹਨਾਂ ਨੇ, ਫਿਰ ਤਾਂ ਬਹੁਤ ਵੱਡੀ ਗੱਲ ਹੈ ਨਾ, ਬਹੁਤ ਚੰਗੀ ਸੋਚ ਆ ਗਈ। ਅਤੇ ਜੇ ਉਹਨਾਂ ਨੇ ਗਲਿਆਰੇ ਕਿਹਾ, ਗਲਿਆਰੇ ਦੇ ਵਿੱਚ ਤਾਂ ਪਹਿਲਾਂ ਵੀ ਕੁਛ ਇੱਥੇ ਹੈ ਨਹੀਂ ਸੀ ਅਤੇ ਨਾ ਹੀ ਹੋਣਾ ਕੁਛ ਗਲਿਆਰੇ ਦੇ ਵਿੱਚ। ਇਹ ਲਗਭਗ ਜਦੋਂ ਬੇਅੰਤ ਦੀ ਸਰਕਾਰ ਸੀ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸਨ, ਉਹਨਾਂ ਵੀ ਉਹਨਾਂ ਨੇ ਵੀ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਐਲਾਨਿਆ ਸੀ, ਪਰ ਜਿਉਂ ਦੀ ਤਿਉਂ ਰਹਿ ਗਿਆ, ਕੋਈ ਅਸਰ ਨਹੀਂ ਹੋਇਆ ਗਾ। ਹੁਣ ਜੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਵੀ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਗਾ ਵੀ ਪੂਰੇ ਸ਼ਹਿਰ ਨੂੰ ਦਿੱਤਾ ਗਿਆ, ਤਾਂ ਇਸ ਦਾ ਜਿਹੜੇ ਇੱਥੋਂ ਦੇ ਬਲਜਿੰਦਰ ਕੌਰ ਕੌਰ ਚੀਫ ਮਿਨਿਸਟਰ ਮਿਨਿਸਟਰ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਉਹ ਇਹ ਆਪਦੇ ਸੀ ਐਮ ਸਾਹਿਬ ਨੂੰ ਪੁੱਛ ਕੇ ਦੱਸਣ ਵੀ ਪਵਿੱਤਰ ਸ਼ਹਿਰ ਸਾਰੇ ਸ਼ਹਿਰ ਨੂੰ ਤਲਵੰਡੀ ਨੂੰ ਐਲਾਨਿਆ ਜਾਂ ਗਲਿਆਰੇ ਨੂੰ ਐਲਾਨਿਆ ਐਲਾਨਿਆ ਗਿਆ। ਜੇ ਸ਼ਹਿਰ ਨੂੰ ਐਲਾਨਿਆ ਤਾਂ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਇਸ ਗੱਲ ਦੇ ਆਪੋਜੀਸ਼ਨ ਵੀ ਇਹ ਨਹੀਂ ਵੀ ਅਸੀਂ ਮਾੜਾ ਕਹਾਂਗੇ ਉਹਨਾਂ ਨੂੰ।
ਇੱਕ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ, ਉਦੋਂ ਵੀ ਤਖਤ ਸਾਹਿਬ ਨੂੰ, ਤਲਵੰਡੀ ਸਾਬੋ ਨੂੰ ਐਲਾਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਉਂਦਾ ਤਿਉਂ ਰਿਹਾ।
ਬਿਲਕੁਲ ਜੀ, ਬਿਲਕੁਲ ਜੀ,
ਆਪਾਂ ਵੀ ਵੇਖਦੇ ਹਾਂ ਕਿ ਨਸ਼ੇ ਦੇ ਉੱਪਰ ਬਹੁਤ ਸਿਆਸਤ ਹੁੰਦੀ ਹੈ, ਨਸ਼ਾ ਹੈ ਵੀ ਆ, ਬੇਸ਼ੱਕ ਹੁਣ ਵੀ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਖਤਮ ਹੋ ਗਿਆ, ਮੁਕਤ ਹੋ ਗਿਆ ਪੰਜਾਬ, ਪਰ ਨਹੀਂ ਹਲੇ ਹੋਇਆ।
ਆਉਂਦੀ ਆ ਹੈ ਵੀ ਹੈ ਜੀ। ਹਾਂ, ਨਹੀਂ ਹੋਇਆ, ਨਹੀਂ ਹੋਇਆ ਜੀ।
ਪਰ ਮੈਂ ਇਸ ਸ਼ਹਿਰ ਦੇ ਹਾਲਾਤਾਂ ਬਾਰੇ ਨਸ਼ੇ ਦੇ ਪੱਖ ਤੋਂ ਗੱਲ ਕਰਨਾ ਚਾਹਾਂਗਾ, ਕਿਵੇਂ ਨੇ ਹਾਲਾਤ?
ਹੂੰ ਨਸ਼ਾ ਦਾ ਬਾਈ ਜੀ ਬਸ ਓਹਲਾ ਪੜਦਾ ਹੀ ਆ, ਨਸ਼ਾ ਤਾਂ ਉਦੋਂ ਵੱਧ ਗਿਆ। ਜੇ ਆਪਾਂ ਸਰਕਾਰਾਂ ਕਹਿੰਦੇ ਆ ਵੀ ਪਿਛਲੀ ਸਰਕਾਰ ਵੇਲੇ ਘੱਟ ਸੀਗਾ, ਵੀ ਦੂਜੀ ਸਰਕਾਰ ਘੱਟ ਕਰ ਦੂ, ਘੱਟ ਨਹੀਂ ਹੋ ਰਿਹਾ, ਦਿਨੋਂ ਬੇ ਦਿਨ ਵੱਧਦਾ ਰਿਹਾ ਗਾ। ਚਾਹੇ ਉਹ ਪਹਿਲਾਂ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀਗਾ, ਪਰ ਹੁਣ ਜੇ ਆਪਾਂ ਦੀ ਪਰਸੈਂਟ 'ਚ ਕੱਢ ਕੇ, ਜੇ ਕਾਂਗਰਸ ਵੇਲੇ ਤੀਹ ਪਰਸੈਂਟ ਸੀ, ਅਕਾਲੀ ਦਲ ਵੇਲੇ ਸੱਠ ਸੀਗਾ, ਤਾਂ ਹੁਣ ਨੱਬੇ ਪਰਸੈਂਟ ਚਿੱਟਾ ਮੰਨ ਸਕਦੇ ਹਾਂ ਆਪਾਂ। ਤੇ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਆ ਬਈ ਨਸ਼ੇ ਦਾ, ਤਾਂ ਕਿਤੇ ਘੱਟ ਨਹੀਂ ਗਾ। ਬਸ ਕੋਈ ਗੱਲ ਛੱਪਾ ਲਾ ਲੈਂਦਾ ਪਰਿਵਾਰ, ਕੋਈ ਉਜਾਗਰ ਕਰਨ ਦਾ ਇਹ ਫਰਕ ਹੈਗਾ। ਨਾ ਤਾਂ ਨਸ਼ਾ ਘਟਿਆ ਤੇ ਨਾ ਹੀ ਨਸ਼ਾ ਘਟਣ ਵਾਲੀ ਚੀਜ਼ ਲੱਗਦੀ ਹੈ। ਜੇ ਸਰਕਾਰ ਥੋੜ੍ਹਾ ਜਿਹਾ ਸਖਤੀ ਨਾਲ ਨਜਿੱਠੂ ਤਾਂ ਸ਼ਾਇਦ ਘਟ ਸਕਦਾ ਹੈਗਾ।
ਇੱਥੇ ਆਪਾਂ ਹੁਣ ਜਿੱਥੇ ਖੜੇ ਆ ਇਹ ਮੇਨ ਦਰਸ਼ਨੀ ਡਿਉਢੀ ਹੈ, ਇੱਥੋਂ ਤਖਤ ਸਾਹਿਬ ਦੀ ਪਰਿਕਰਮਾ ਸ਼ੁਰੂ ਹੋ ਗਈ ਆ।
ਬਿਲਕੁਲ ਜੀ,
ਇਹ ਸਾਰਾ ਗਲਿਆਰਾ, ਇਹ ਗੇਟ ਹੋ ਗਿਆ, ਇੱਧਰ ਇਹ ਪਾਰਕ ਹੋ ਗਿਆ, ਮਾਰਕੀਟ ਹੋ ਗਈ, ਇੱਧਰ ਹੋ ਗਿਆ ਮਾਤਾ ਸਾਹਿਬ ਕੌਰ ਕਾਲਜ ਹੋ ਗਿਆ।
ਹਾਂ ਜੀ, ਬਿਲਕੁਲ ਜੀ, ਹਾਂਜੀ ਹਾਂਜੀ, ਬਿਲ ਬਿਲਕੁਲ ਜੀ, ਗੱਲ ਖੜੇ ਆ ਜੀ।
ਇਹ ਸਾਰਾ ਗਲਿਆਰੇ ਦੀ ਆਪਾਂ ਜੂ ਦੇ ਵਿੱਚ ਖੜੇ ਆ। ਇੱਥੇ ਕੋਈ ਇਸ ਵਕਤ ਤੁਹਾਨੂੰ ਲੱਗਦਾ ਵੀ ਕੋਈ ਨਸ਼ਾ, ਮੀਟ, ਸ਼ਰਾਬ, ਤੰਬਾਕੂ ਵਗੈਰਾ ਮਿਲਦਾ?
ਨਹੀਂ ਜੀ, ਜਿਹੜਾ ਆਪਾਂ ਏਰੀਆ ਗਲਿਆਰੇ ਨੂੰ ਸਮਝਦੇ ਹਾਂ ਵੀ ਸੌ ਦੋ ਸੌ ਮੀਟਰ ਦੇ ਏਰੀਏ ਦੇ ਵਿੱਚ ਇੱਥੇ ਨਾ ਕੋਈ ਤੰਬਾਕੂ ਆ, ਨਾ ਮੀਟ ਆ, ਨਾ ਸ਼ਰਾਬ ਆ, ਨਾ ਅੰਡਾ, ਕੋਈ ਚੀਜ਼ ਨਹੀਂ। ਹਾਂ, ਜੇ ਆਪਾਂ ਦੋ ਸੌ ਮੀਟਰ ਦੇ ਦਾਇਰੇ ਤੋਂ ਟੱਪ ਜਾਈਏ ਫਿਰ ਸਾਰਾ ਕੁਛ ਹੀ ਹੈ, ਜਿਹਨੂੰ ਆਪਾਂ ਮੀਟ, ਤੰਬਾਕੂ, ਸ਼ਰਾਬ ਹਰ ਇੱਕ ਚੀਜ਼ ਮਿਲਦੀ ਹੈ। ਦੁਕਾਨਾਂ ਤੋਂ ਵੀ ਮਿਲਦੇ, ਜਿਹੜੇ ਆਂਡੇ ਵਾਲੀਆਂ ਰੇਹੜੀਆਂ ਲਈ ਬੈਠੇ ਉਹਨਾਂ ਤੋਂ ਵੀ ਮਿਲਦੀ ਹੈ, ਉਹ ਸਾਰਾ ਕੁਛ ਇੱਥੋਂ ਮਿਲਦਾ ਬਾਈ ਜੀ, ਇਕੱਲੇ ਗਲਿਆਰੇ ਤੋਂ ਛੱਡ ਕੇ।
ਉਹ ਬੰਦ ਹੋਣਾ ਚਾਹੀਦਾ।
ਉਹ ਬੰਦ ਹੋਣਾ ਚਾਹੀਦਾ। ਜੇ ਇਹਨਾਂ ਨੇ ਕ- ਸਰਕਾਰ ਚਾਹੁੰਦੀ ਹੈ ਵੀ ਤਲਵੰਡੀ ਸਾਬੋ ਨੂੰ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੁੰਦੀ ਹੈ ਜਾਂ ਦਰਜਾ ਉਹਨਾਂ ਨੇ ਦਿੱਤਾ ਹੈ, ਤਾਂ ਮੁਕੰਮਲ ਤੌਰ ਤੇ ਤਲਵੰਡੀ ਸਾਬੋ ਦਾ ਜਿੱਥੋਂ ਤੀਕ ਰਕਬਾ ਪੈਂਦਾ ਹੈ, ਰਕਬੇ ਦੀ ਗੱਲ ਕਰਦਾ, ਨਾ ਕਿ ਮੈਂ ਸ਼ਹਿਰ ਦੀ ਗੱਲ ਕਰਦਾ, ਉਥੋਂ ਤੀਕ ਬੰਦ ਹੋਣਾ ਚਾਹੀਦਾ ਤਾਂ ਜਾ ਕੇ ਪਵਿੱਤਰ ਸ਼ਹਿਰ ਹੋ ਸਕੇ।
ਵੈਸੇ ਮੈਂ ਵੇਖਦੇ ਹੁੰਨਾ ਕਿ ਜਦੋਂ ਆਪਾਂ ਇੱਧਰ ਜਾਂਦੇ, ਸਰਦੂਲਗੜ੍ਹ ਨੂੰ ਜਾਂਦੇ ਆ, ਠੇਕੇ ਵੀ ਨਵੇਂ ਪਿੰਡ ਦੇ ਕਰੀਬ ਆਉਂਦੇ ਆ, ਇੱਧਰ ਵੀ ਠੇਕੇ ਭਾਗੀ ਬਾਂਦਰ ਦੇ ਕਰੀਬ ਆਉਂਦੇ ਆ, ਮੌੜ ਮੰਡੀ ਵਾਲੇ ਰੋਡ ਤੇ, ਰਾਮਾ ਵਾਲੇ ਰੋਡ ਤੇ ਠੇਕੇ ਤਾਂ ਸਾਰੇ ਬਾਹਰ ਨੇ ਲਗਭਗ।
ਜਾਣੇ ਪਿੰਡ ਹਾਂ ਆਉਂਦੇ ਬਿਲਕੁਲ ਜੀ, ਉਹ ਰੋਡ ਤੇ ਬਾਹਰ ਠੇਕੇ ਸਾਰੇ ਬਾਹਰ ਆ ਬਾਈ ਜੀ, ਪਰ ਰਕਬਾ ਜਿਹੜਾ ਤਲਵੰਡੀ ਸਾਬੋ ਦਾ ਮੰਨਿਆ ਜਾਂਦਾ ਹੈਗਾ। ਰਕਬੇ ਦਾ ਮਤਲਬ ਹੈ ਕਿ ਹੁਣ ਤਲਵੰਡੀ ਸਾਬੋ ਕੱਸੀ ਹੈ, ਕੱਸੀ ਤੋਂ ਉਰਲੇ ਪਾਸੇ ਰਕਬਾ ਤਲਵੰਡੀ ਦਾ, ਉੱਥੇ ਠੇਕਾ ਸ਼ਰਾਬ ਦਾ ਹੈਗਾ। ਹਸਪਤਾਲ ਹਸਪਤਾਲ ਦੇ ਪਰਲੇ ਪਾਸੇ ਵਗ ਜਾਓ, ਜਿਹੜਾ ਆਂਡਿਆਂ ਵਾਲੀਆਂ ਰੇਹੜੀਆਂ, ਸ਼ਰਾਬਾਂ ਦੀਆਂ ਬੋਤਲਾਂ ਉੱਥੋਂ ਤੁਹਾਨੂੰ ਉਹੀ ਮਿਲ ਜਾਣਗੀਆਂ, ਆਂਡਿਆਂ ਵਾਲੀਆਂ ਮਿਲ ਜਾਂਦੀਆਂ। ਇਹ ਨਿੱਕੇ ਨਿੱਕੀਆਂ ਬ੍ਰਾਂਚਾਂ ਠੇਕੇਦਾਰਾਂ ਦੇ ਬਣਾਈਆਂ ਵੀ ਇੱਥੇ। ਜੇ ਪਵਿੱਤਰ ਸ਼ਹਿਰ ਦਾ ਦਰਜਾ ਦੇਤਾ ਤੇ ਸਖਤਾਈ ਹੋਵੇ ਤਾਂ ਸ਼ਾਇਦ ਤਲਵੰਡੀ ਸਾਬੋ ਤੋਂ ਬਾਹਰ ਸਾਰਾ ਕੁਝ ਦੂਰ ਚਲਾ ਜਾਵੇ। ਇਸ ਤਲਵੰਡੀ ਸਾਬੋ ਜਿਹੜੀ ਦਮਦਮਾ ਸਾਹਿਬ ਦੀ ਧਰਤੀ ਹੈ, ਮੇਰੇ ਦਸਵੇਂ ਪਿਛਾ ਪਿਤਾ ਦੀ ਧਰਤੀ ਹੈ, ਅਸੀਂ ਵੀ ਇੱਥੇ ਰੋਜ਼ ਨਤਮਸਤਕ ਹੁੰਦੇ ਹਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
ਸਰਕਾਰ ਦੇ ਇਸ ਫੈਸਲੇ ਤੋਂ ਖੁਸ਼ ਹੋ ਔਰ ਲੱਗਦਾ ਵੀ ਸਰਕਾਰ ਪੂਰੀ ਸਖਤਾਈ ਨਾਲ ਇਸ ਫੈਸਲੇ ਨੂੰ ਲਾਗੂ ਕਰੂਗੀ?
ਸਰਕਾਰ ਦੇ ਫੈਸਲੇ ਤੋਂ ਖੁਸ਼ ਉਵੇਂ ਖੁਸ਼ ਨਹੀਂ ਜਿਵੇਂ ਉਹ ਕਹਿੰਦੇ ਆ ਕਿ ਗਲਿਆਰੇ ਤੱਕ। ਜੇ ਉਹ ਕਹਿੰਦੇ ਵੀ ਤਲਵੰਡੀ ਸਾਬੋ ਸ਼ਹਿਰ ਨੂੰ ਪਵਿੱਤਰ ਦਰਜਾ ਦਿੱਤਾ, ਫਿਰ ਮੈਂ ਕਹਿਣਾ ਵੀ ਮੇਰੇ ਵੱਲੋਂ ਦਿਲੋਂ ਵਧਾਈ ਆ ਐਸ ਸੀ ਐਮ ਸਾਹਿਬ ਨੂੰ।
ਜੀ।
ਹਾਂਜੀ।
ਸੋ ਧੰਨਵਾਦ ਬਾਈ ਜੀ। ਆਪਾਂ ਇੱਧਰ ਕੁਝ ਵੀਰ ਹੋਰ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਸ਼ੁਭ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਬਾਈ ਜੀ। ਮੇਰਾ ਨਾਮ ਸ਼ੁਭਨਾਮ ਹਰੀ ਸਿੰਘ ਹੈ ਜੀ ਤੇ ਕੁੱਲ ਹਿੰਦ ਕਿਸਾਨ ਸਭਾ ਦਾ ਮੈਂ ਮੈਂਬਰ ਹਾਂ।
ਜੀ। ਹਰੀ ਸਿੰਘ ਜੀ, ਪਹਿਲਾਂ ਤਾਂ ਤੁਸੀਂ ਆਪਾਂ ਸਾਰੇ ਵਧਾਈ ਦੇ ਪਾਤਰ ਹਾਂ। ਤਖਤ ਸ਼੍ਰੀ ਦਮਦਮਾ ਸਾਹਿਬ ਮਹਾਨ ਧਰਤੀ ਹੈ ਔਰ ਇਸ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲਿਆ। ਮੈਂ ਇੱਕ ਬਾਈ ਜੀ ਨਾਲ, ਕ੍ਰਿਸ਼ਨ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਅਸੀਂ ਹਲੇ ਸ਼ਸ਼ੋ ਪੰਚ ਆ ਵੀ ਪੂਰੇ ਸ਼ਹਿਰ ਨੂੰ ਪਵਿੱਤਰ ਹੋਣ ਦਾ ਦਰਜਾ ਮਿਲਿਆ ਜਾਂ ਇਕੱਲੇ ਗਲਿਆਰੇ ਨੂੰ।
ਹਾਂਜੀ
ਤੁਸੀਂ ਕੀ ਵੇਖਦੇ ਹੋ?
ਬਾਈ ਜੀ, ਗੱਲ ਇਹ ਹੈ ਨਾ, ਪਹਿਲੀ ਗੱਲ ਤਾਂ ਮੈਂ ਮਤਲਬ ਕਿ ਥੋੜਾ ਜਿਹਾ ਇਹ ਮੁੱਦਾ ਬਹੁਤ ਵੱਡਾ ਹੈਗਾ ਸਿੱਖ ਧਰਮ ਦਾ, ਤੇ ਮੈਂ ਇੰਨਾ ਮਤਲਬ ਕਿ ਛੋਟਾ ਉਹ ਹੈ, ਮੈਨੂੰ ਇੰਨਾ ਗਿਆਨ ਨਹੀਂ ਹੈਗਾ।
ਬਿਲਕੁਲ।
ਪਰ ਇੱਥੇ ਅਸੀਂ ਕਈ ਵਾਰੀ ਨਾ, ਜਿਵੇਂ ਹੁਣ ਆਹ ਤਲਵੰਡੀ ਸਾਬੋ ਦੇ ਜਿਵੇਂ ਸੜਕਾਂ ਤੇ ਹੋਟਲ ਖੁੱਲੇ ਆ, ਹੁਣ ਤੁਸੀਂ ਕੈਮਰੇ ਥਾਂ ਥਾਂ ਪ੍ਰਸ਼ਾਸਨ ਦੇ ਲੱਗੇ ਹੋਏ ਆ, ਤੇ ਉਹ ਹੋਟਲਾਂ ਹੋਟਲ ਆ ਜਿਹੜੇ ਤੁਸੀਂ ਜਿੱਧਰ ਮਰਜ਼ੀ ਵਗ ਜਾਓ ਹੱਥ ਤੇ ਖੁੱਲੇ ਹੋਏ ਆ। ਜਿਵੇਂ ਅੱਗੇ ਅੱਗੇ ਹੁਣ ਜਦੋਂ ਕਿਤੋਂ ਬਾਹਰੋਂ ਕੋਈ ਸੰਗਤ ਆਉਂਦੀ ਹੈ, ਪਹਿਲਾਂ ਉਹਨਾਂ ਨੂੰ ਮੱਥਾ ਠੇਕਿਆਂ ਦਾ ਟੇਕਣਾ ਪੈਂਦਾ ਜਾਂ ਹੋਟਲਾਂ ਦਾ ਟੇਕਣਾ ਪੈਂਦਾ। ਉਧਰੋਂ ਬਾਹਰੋਂ ਆਉਂਦਿਆਂ ਨੂੰ ਇਹ ਨਹੀਂ ਦਿਖਦਾ ਵੀ ਇਹ ਪਵਿੱਤਰ ਸ਼ਹਿਰ ਹੈ। ਕਿਉਂ ਪਵਿੱਤਰ ਸ਼ਹਿਰ ਹੈ? ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਸਵਾਗਤੀ ਗੇਟ ਹੋਵੇ, ਕੋਈ ਹੋਰ ਹੋਵੇ, ਪਤਾ ਲੱਗੇ। ਉਹ ਸੰਗਤ ਇੱਥੇ ਆ ਕੇ ਤੇ ਉਲਝੀ ਰਹਿੰਦੀ ਹੈ ਵੀ ਕਿੱਧਰ ਨੂੰ ਜਾਈਏ, ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਜੇ ਦਰਸ਼ਨ ਹੁੰਦੇ ਆ ਪਹਿਲਾਂ ਠੇਕੇ ਦੇ ਹੁੰਦੇ ਆ, ਫਿਰ ਸਾਡੇ ਜਿਹੜੇ ਹੋਟਲ ਨਵੇਂ ਨਵੇਂ ਬਣੇ ਹੋਏ ਆ ਉਹਨਾਂ ਦੇ ਹੁੰਦੇ ਆ। ਦੂਜੀ ਗੱਲ ਇੱਕ ਬਾਈ ਜੀ ਗੱਲ ਇਹ ਹੈ, ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਮੰਗ ਪੱਤਰ ਵੀ ਦੇ ਚੁੱਕੇ ਹਾਂ।
ਜਥੇਦਾਰ ਨੂੰ ਵੀ ਦਿੱਤਾ ਜੀ, ਐਸਡੀਐਮ ਸਾਹਿਬ ਨੂੰ ਵੀ ਦਿੱਤਾ ਹੈਗਾ। ਸਾਨੂੰ ਤਾਂ ਇੱਕ ਇੱਕ ਗੱਲ ਜਿਹੜੀ ਮੈਂ ਹੁਣ ਤੁਹਾਨੂੰ ਕਹਿਣੀ ਚਾਹਿਆ, ਜੇ ਤਾਂ ਐਂ ਕਹਿ ਦਿੰਦੇ ਆ ਵੀ ਤਲਵੰਡੀ ਸਾਬੋ ਦਾ ਕਹਿ ਦਿੰਦੇ ਆ, ਫਿਰ ਤਾਂ ਕਹਿ ਦਿੰਦਾ ਇਹ ਦਮਦਮਾ ਸਾਹਿਬ 'ਚ ਨਹੀਂ ਆਉਂਦਾ ਜੀ।
ਹੂੰ ਅੱਛਾ।
ਜੇ ਦਮਦਮਾ ਸਾਹਿਬ ਦੀ ਗੱਲ ਹੁੰਦੀ ਹੈ ਫਿਰ ਕਹਿੰਦਾ ਗੁਰੂ ਕੀ ਕਾਸ਼ੀ ਹੈ ਜੀ, ਗੁਰੂ ਕੀ ਕਾਸ਼ੀ ਤੋਂ ਬਾਹਰ ਸਾਨੂੰ ਇੱਥੇ ਤਲਵੰਡੀ ਦੇ ਅਸੀਂ ਜੰਪ ਵਾਲਾ ਵਰਗੀ ਗੱਲ ਹੈ ਕਿ ਛੋਟੇ ਛੋਟੇ ਇੱਥੇ ਆਏ ਹੋਏ ਆ, ਸਾਨੂੰ ਤਾਂ ਇਹ ਨਹੀਂ ਪਤਾ ਲੱਗਾ ਦਮਦਮਾ ਸਾਹਿਬ ਕਿੱਥੋਂ ਸ਼ੁਰੂ ਹੁੰਦਾ ਹੈ, ਗੁਰੂ ਕੀ ਕਾਸ਼ੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਤਲਵੰਡੀ ਸਾਬੋ ਕਿੱਥੇ ਕਿੱਥੇ ਉਹ ਖਤਮ ਹੁੰਦੀ ਹੈ
ਹੂੰ ਜੀ।
ਮਤਲਬ ਕਿ ਇੱਕ ਗੱਲ ਹੁਣ ਹੁਣ ਇਹਨਾਂ ਨੇ ਕਹਿਤਾ ਅਸੀਂ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਹੁਣ ਤਲਵੰਡੀ ਸਾਬੋ ਤੇ ਜਦੋਂ ਕੋਈ ਗੱਲ ਹੋਊਗੀ ਤਲਵੰਡੀ ਸਾਬੋ ਤਾਂ ਜੀ ਇੱਧਰ ਇੱਧਰ ਰਹਿ ਜੂਗੀ, ਫਿਰ ਪਹਿਲੇ ਪਾਸੇ ਤਾਂ ਗੁਰੂ ਕੀ ਕਾਸ਼ੀ ਆ ਜਾਂਦੀ ਹੈ।
ਅੱਛਾ, ਪਹਿਲਾਂ ਜਿਵੇਂ ਵੀਰ ਨਾਲ ਗੱਲ ਕਰ ਰਿਹਾ ਸੀ, ਹੁਣ ਜਿਹੜਾ ਗੁਰਦੁਆਰਾ ਸਾਹਿਬ ਦਾ ਗਲਿਆਰਾ, ਗੁਰਦੁਆਰਾ ਸਾਹਿਬ ਦਾ ਗਲਿਆਰਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਸੁੱਚਾ ਹੈਗਾ, ਸਾਰੀਆਂ ਦੁਕਾਨਾਂ ਤੇ ਆਪਾਂ ਵੇਖਦੇ ਹਾਂ ਸਾਰੇ ਕਿਤੇ ਵੀ ਕੁਛ ਇਸ ਤਰ੍ਹਾਂ ਦੀ ਗੱਲ ਹੈ ਨਹੀਂ। ਪਰ ਜਦੋਂ ਆਪਾਂ ਏ ਗੇਟ ਤੋਂ ਪਰੇ ਜਾਂਦੇ ਹਾਂ, ਇੱਧਰ ਹਸਪਤਾਲ ਲੰਘ ਜਾਂਦੇ ਹਾਂ, ਇੱਧਰ ਗਿੱਲਾਂ ਵਾਲਾ ਚੌਂਕ ਲੰਘ ਜਾਂਦੇ ਹਾਂ, ਖੂਹ ਲੰਘ ਜਾਂਦੇ ਹਾਂ, ਉਦੋਂ ਬਾਅਦ ਜਿਹੜਾ ਹੈਗਾ ਸਾਰਾ ਕੁਛ ਹੀ ਮਿਲਦਾ, ਜਿਵੇਂ ਵੀਰ ਨੇ ਦੱਸਿਆ, ਠੀਕ ਆ ਨਾ? ਤੇ ਹੁਣ ਤੁਸੀਂ ਕੀ ਸਮਝਦੇ ਹੋ ਵੀ ਵਾਕਈ ਪਵਿੱਤਰ ਹੋ ਜੂ?
ਬਾਈ ਜੀ। ਪਵਿੱਤਰ ਤਾਂ ਬਾਈ ਜੀ ਇਹ ਇੱਕ ਜਦੋਂ ਗੁਰੂ ਸਾਹਿਬ ਦੇ ਚਰਨ ਪੈ ਗਏ ਉਹ ਤਾਂ ਪਵਿੱਤਰ ਹੋ ਗਿਆ, ਕਹਿਣ ਨਾ ਤਾਂ ਮੇਰੇ ਕਹਿਣ ਨਾਲ ਨਾ ਕਿਸੇ ਹੋਰ ਕਹਿਣ ਨਾਲ, ਉਹ ਪਵਿੱਤਰ ਵਾਲੀ ਕੋਈ ਅਣਪਵਿੱਤਰ ਵਾਲੀ ਗੱਲ ਤਾਂ ਰਹੀ ਨਹੀਂ ਜਦੋਂ ਗੁਰੂ ਸਾਹਿਬ ਦੇ ਚਰਨ ਪਏ ਆ। ਪਰ ਆ ਹੁਣ ਆ ਨਾਲ ਆ ਇੱਥੇ ਆ ਨਾਲ ਹੀ ਇੱਥੋਂ ਆ ਗੁਰਦੁਆਰੇ ਦੇ ਜਮਾ ਡਿਊਟੀ ਗੇਟ ਤੋਂ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ, ਇੱਥੇ ਆਹ ਗੋਲੀਆਂ ਵਿਕਦੀਆਂ ਰੋਜ਼, ਫਰੀ ਗੋਲੀਆਂ ਦਿੱਤੇ ਜਾਂਦੀਆਂ। ਆ ਨਸ਼ੇੜੀ ਸਾਰੇ ਇੱਥੇ ਹੁੰਦੇ ਨੇ, ਆ ਬੋਰਡ ਥੱਲੇ ਆ ਤੇ ਦੇਖ ਲਓ, ਇੱਧਰ ਮਾਰ ਲਓ ਮਾੜਾ ਜਿਹਾ ਕੈਮਰਾ, ਸਾਰੇ ਇੱਥੇ ਹੁੰਦੇ ਨੇ ਨਸ਼ੇੜੀ, ਸਾਰੇ ਇੱਥੇ ਹੁੰਦੇ ਨੇ।
ਹਾਂ,
ਇੱਥੇ ਇਹ ਕਦੇ ਕਿਸੇ ਦਾ ਮੋਟਰਸਾਈਕਲ ਚੱਕ ਲਿਆ, ਕਿਸੇ ਦਾ ਹੋਰ ਚੱਕ ਲਿਆ। ਇਹ ਇਹ ਵੀ ਸਭ ਕੁਝ ਪ੍ਰਸ਼ਾਸਨ ਦੇ ਉਸ 'ਚ ਧਿਆਨ 'ਚ ਹੈ, ਸਰਕਾਰ ਦੇ ਧਿਆਨ 'ਚ ਹੈ।
ਹੂੰ ਸਹੀ ਹੈ।
ਹਾਂ ਹਾਂ।
ਕਹਿਣ ਤੋਂ ਭਾਵ ਕਿ ਇੱਕ ਵਾਰ ਸੀਐਮ ਸਾਹਿਬ ਦੇ ਇਸ ਬਿਆਨ ਤੋਂ ਖੁਸ਼ ਹੋ ਜਾਂ ਹਲੇ ਵੀ ਐਂ ਲੱਗਦਾ ਵੀ ਇਹ ਰਾਜਨੀਤੀ ਹੋਈ ਆ?
ਨਹੀਂ ਨਹੀਂ ਰਾਜਨੀਤੀ ਤਾਂ ਐਂ ਆ ਜੀ, ਸਾਨੂੰ ਤਾਂ ਜਿਵੇਂ ਪਹਿਲਾਂ ਇਹਨਾਂ ਨੇ ਨਸ਼ਾ ਛਡਾਊ ਛਡਾ ਕੇ ਉਹ ਉਹ ਕਰਤਾ, ਪਹਿਲਾਂ ਭ੍ਰਿਸ਼ਟਾਚਾਰ ਖਤਮ ਕਰਤਾ, ਜਿਵੇਂ ਉਵੇਂ ਉਹ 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 ਚੀਜ਼ਾਂ ਖਤਮ ਹੋ ਗਈਆਂ ਉਵੇਂ ਇਹ ਖਤਮ ਹੋ ਜਾਊਗਾ।
ਹੂੰ ਜੀ।
ਹਾਂ, ਜਿਵੇਂ ਜਿਵੇਂ ਉਹ ਪਵਿੱਤਰ ਜਿਵੇਂ ਪਵਿੱਤਰ ਸ਼ਹਿਰ ਦਾ ਦਰਜਾ ਵੀ ਉੱਥੇ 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 ਆ ਕੇ ਸਿਮਟ ਜਾਣਾ ਹੈ ਜਿੱਥੇ ਪਹਿਲਾਂ ਇਹਨਾਂ ਦਾ ਨਸ਼ਾ ਛਡਾਊ ਮੁਹਿੰਮਾਂ ਉਹ ਹੋ ਗਈਆਂ, ਜਿੱਥੇ ਭ੍ਰਿਸ਼ਟਾਚਾਰ ਵਾਲਾ ਹੋ ਗਿਆ, ਹੂੰ ਜਿੱਥੇ ਹੋਰ ਮਤਲਬ ਕਿ ਮਸਲੇ ਸੀ, ਵਿਕਾਸ ਦੇ ਮਸਲੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਮਤਲਬ ਕਿ ਇੰਨੇ ਮੁੱਦੇ ਆਪਾਂ ਜਿੰਨੇ ਵੀ ਚੱਕ ਲਗੇ ਸਾਰੇ, ਮਤਲਬ ਕਿ ਉਹ ਇੱਕ ਪਾਸੇ ਕਰਕੇ ਇੱਕ ਪਵਿੱਤਰ ਸ਼ਹਿਰ ਦਾ ਦਰਜਾ, ਇੱਕ ਨਵੀਂ ਗੱਲ ਜਿਵੇਂ ਕਹਿੰਦੇ ਨੇ, ਇੱਕ ਨਵੀਂ ਨਵੀਂ ਛੁਰਲੀ ਛੱਡਣ ਵਾਲੀ ਗੱਲ ਆ, ਹੋਰ ਕੁਝ ਨਹੀਂ
ਜੀ। ਤਾਂ ਨਵੀਂ ਸ਼ੁਰਲੀ ਛੱਡਣ ਵਾਲੀ ਗੱਲ ਵੀਰ ਨੇ ਕਹੀ ਹੈ। ਇਧਰ ਬਾਈ ਜੀ ਇੱਕ ਹੋਰ ਨਾਂ ਨਾਲ ਨੇ ਸਾਡੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ ਗਿੱਲ ਹੈ ਮੇਰਾ ਨਾਮ ਜੀ।
ਜਸਪਾਲ ਜੀ। ਬਾਈ ਜੀ ਹੋਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਰਕਾਰ ਦੇ ਫੈਸਲੇ ਤੋਂ ਤਾਂ ਖੁਸ਼ ਹਾਂ, ਪਰ ਸਰਕਾਰ ਇਹਨੂੰ ਇੰਪਲੀਮੈਂਟ ਕਰਦੇ, ਲਾਗੂ ਕਰਦੇ ਖੁਸ਼ ਹੋਵਾਂਗੇ ਵੀ ਬਹੁਤ ਵੱਡਾ ਜਿਹੜਾ ਹੈਗਾ ਕਾਰਜ ਹੋ ਗਿਆ। ਹੁਣ ਗੱਲ ਤਾਂ ਇਹ ਹੈ ਵੀ ਗਲਿਆਰਾ ਤਾਂ ਆਹ ਹੈਗਾ ਜਿੱਥੇ ਆਪਾਂ ਖੜੇ ਆ, ਜਦੋਂ ਆਪਾਂ ਤੁਹਾਡਾ ਗਿੱਲਾਂ ਵਾਲਾ ਖੂਹ ਲੰਘ ਜਾਂਦੇ ਆ, ਇਧਰੋਂ ਸਰਕਾਰੀ ਹਸਪਤਾਲ ਲੰਘ ਜਾਈਏ, ਹੋਰ ਲੰਘ ਜਾਈਏ, ਤਾਂ ਉਦੋਂ ਬਾਅਦ ਸਾਰਾ ਕੁਛ ਹੀ ਹੈਗਾ। ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਦੇਖੋ, ਸਰਕਾਰ ਦਾ ਫੈਸਲਾ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਹੈ, ਚੰਗਾ ਉਦਮ ਹੈ, ਵਧੀਆ ਹੈ, ਪਰ ਅਸਲ ਜਿਹੜੀ ਆਪਾਂ ਕਹੀਏ ਵੀ ਜੜ ਕਿੱਥੇ ਹੈ, ਪਹਿਲਾਂ ਵੀ ਉੱਨੀ ਸੌ ਪਚਾਨਵੇਂ ਵਿੱਚ ਬੇਅੰਤ ਸਰਕਾਰ ਸੀਗੀ, ਉਸ ਟਾਈਮ ਵੀ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਸੀ। ਜਿਹੜਾ ਗਿੱਲਾਂ ਵਾਲੇ ਖੂਹ ਦੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਮੀਟ ਦੀਆਂ ਦੁਕਾਨਾਂ ਹੁੰਦੀਆਂ ਸੀ, ਉਹਨਾਂ ਨੂੰ ਸ਼ਹਿਰ ਚੋਂ ਬਾਹਰ ਕੱਢਿਆ ਗਿਆ ਸੀ। ਨਾਲ ਹੀ ਜਿਹੜੇ ਸ਼ਰਾਬ ਦੇ ਠੇਕੇ ਸੀ ਉਹ ਵੀ ਸ਼ਹਿਰ ਦੀ ਜੂਹ ਤੋਂ ਬਾਹਰ ਲੈ ਗਏ ਸੀਗੇ। ਪਰ ਕਹਿਣ ਦਾ ਭਾਵ ਵੀ ਉਦੋਂ ਬਾਅਦ ਇੱਥੇ ਲਗਾਤਾਰ ਸ਼ਹਿਰ ਦੇ ਵਿੱਚ ਘਰਾਂ 'ਚ ਰੱਖ ਕੇ ਸ਼ਰਾਬ ਵਿਕੀ ਗਈ ਹੈ। ਸੋ ਠੀਕ ਹੈ, ਵਧੀਆ ਉਦਮ ਹੈ ਸਰਕਾਰ ਦਾ ਜੇ ਕਰੇ, ਪਰ ਜਿਵੇਂ ਵੀਰ ਦੱਸ ਕੇ ਗਏ ਪਵਿੱਤਰ ਸ਼ਹਿਰ, ਵੀ ਪਵਿੱਤਰ ਤਾਂ ਸ਼ਹਿਰ ਹੈ। ਦੇਖੋ, ਜਦੋਂ ਤੁਸੀਂ ਇਧਰੋਂ ਐਂਟਰ ਹੁੰਦੇ ਹੋ ਬਠਿੰਡੇ ਵੱਲੋਂ, ਤਾਂ ਜਦੋਂ ਵੀ ਤੁਸੀਂ ਸ਼ਹਿਰ 'ਚ ਐਂਟਰ ਹੋਵੋਗੇ ਪਹਿਲਾ ਠੇਕਾ, ਇਧਰੋਂ ਸਰਦੂਲਗੜ੍ਹ ਵੱਲੋਂ ਐਂਟਰ ਹੋਣਾ ਤਾਂ ਠੇਕਾ, ਇੱਧਰ ਪਿੰਡ ਰਿਹਾ ਗੁਰੂ ਸ਼ਹਿਰ ਇਧਰੋਂ ਠੇਕਾ ਜੀ, ਇਧਰੋਂ ਜਾਓਗੇ ਤੁਸੀਂ ਰਾਮਾ ਮੰਡੀ ਤੋਂ ਇਧਰੋਂ ਠੇਕਾ। ਫਿਰ ਪਵਿੱਤਰ ਕਿਹਨੂੰ ਕਹਿਣਗੇ ਜੀ? ਕਾਹਨੂੰ ਦੇਣਗੇ ਦਰਜਾ ਪਵਿੱਤਰ ਦਾ? ਦੇਖੋ, ਜਦੋਂ ਸਾਰੀਆਂ ਚਾਰੇ ਜੂਹਾਂ ਤੇ ਠੇਕੇ ਆ ਤੇ ਫਿਰ ਪਵਿੱਤਰ ਪਵਿੱਤਰ ਕਹਿਣਗੇ ਕਿਹਨੂੰ? ਕਿੱਥੇ ਕੀ ਕਹਿ ਰਹੇ ਵੀ ਕਿਹਨੂੰ ਕਿਹਨੂੰ ਪਵਿੱਤਰ ਕਰਨਾ ਹੈ? ਦੇਖੋ, ਆਹ ਜਗ੍ਹਾ ਜਿੱਥੇ ਖੜੇ ਆਪਾਂ, ਇਹ ਇਹ ਜਗ੍ਹਾ ਤੇ ਆਪਾਂ ਮੰਨਦੇ ਆ ਵੀ ਇੱਥੇ ਪਹਿਲੇ ਵੀ ਕੁਝ ਨਹੀਂ। ਜਿਵੇਂ ਵੀਰ ਪਹਿਲਾਂ ਦੱਸ ਕੇ ਗਿਆ, ਆ ਨਾਲ ਸਰਕਾਰੀ ਹਸਪੀਟਲ ਆ ਗਿਆ, ਇਹਦੇ ਵਿੱਚ ਨਸ਼ਾ ਛਡਾਊ ਗੋਲੀਆਂ ਦਿੱਤੀਆਂ ਜਾਂਦੀਆਂ। ਵੀਰ ਦੀ ਗੱਲ ਸਹੀ ਹੈ, ਸਵੇਰੇ ਇੱਥੇ ਸੌਆਂ ਦੀ ਤਾਦਾਦ ਦੇ ਵਿੱਚ ਆ ਕੇ ਬਹਿੰਦੇ ਆ। ਸਭ ਤੋਂ ਵੱਡਾ ਜਿਹੜਾ ਮੁੱਦਾ ਹੈ, ਜੇ ਸ਼ਹਿਰ ਨੂੰ ਪਵਿੱਤਰ ਕਰਨਾ ਤਾਂ ਇਹਨੂੰ ਬਾਹਰ ਕੱਢ ਦਿਓ ਜੀ। ਜੇ ਕੋਈ ਬਾਹਰੋਂ ਆਉਂਦਾ ਹੈ, ਇੱਥੇ ਆਉਂਦਾ ਹੈ, ਉਹਦੇ ਪਹਿਲਾਂ ਦਰਸ਼ਨ ਇੱਥੇ ਅਮਲੀਆਂ ਦੇ ਹੁੰਦੇ ਆ ਜੀ। ਕਿਸ ਦਾ ਮੋਟਰਸਾਈਕਲ ਚੱਕ ਲਿਆ, ਕਿਸ ਦਾ ਮੋਬਾਈਲ ਕੱਢ ਲਿਆ। ਦੇਖੋ, ਠੀਕ ਹੈ ਜੇ ਕਰੇ ਸਰਕਾਰ, ਪਰ ਜਾਂ ਤਾਂ ਇਹ ਵੀ ਪੂਰੇ ਸ਼ਹਿਰ ਨੂੰ ਪਵਿੱਤਰ ਕੀਤਾ ਜਾਵੇ, ਜਿੰਨੇ ਵੀ ਸ਼ਰਾਬ ਦੇ ਠੇਕੇ ਆ ਉਹ ਸ਼ਹਿਰ ਦੇ ਵਿੱਚ ਕੀ ਸ਼ਹਿਰ ਦੇ ਨੇੜੇ ਤੇੜੇ ਵੀ ਨਹੀਂ ਹੋਣੇ ਚਾਹੀਦੇ, ਫੇਰ ਹੀ ਪਵਿੱਤਰ ਮੰਨ ਸਕਦੇ ਆ ਇਸ ਤੈਨੂੰ ਜੀ।
ਜਿਵੇਂ ਹੁਣ ਇੱਥੋਂ ਆਪਾਂ ਆਹ ਸੜਕ ਪਾਰ ਕਰਕੇ ਜਿੱਥੇ ਮੈਡੀਕਲ ਆਉਂਦੇ ਨੇ, ਮੈਡੀਕਲਾਂ ਦੇ ਨਾਲ ਕਰਿਆਨੇ ਦੀਆਂ ਦੁਕਾਨਾਂ ਨੇ, ਉਹਨਾਂ ਤੇ ਤੰਬਾਕੂ ਬੀੜੀ ਵਗੈਰਾ ਸਾਰੀ ਉਹ ਹੋਲਸੇਲ ਦੇ ਵਿੱਚ ਵੇਚਦੇ ਨੇ।
ਤੁਸੀਂ ਇੱਥੋਂ ਸਾਰਾ ਦਸ ਪੰਦਰਾਂ ਕਰਮਾਂ ਵਗ ਜਾਓ ਜੀ, ਇੱਥੇ ਜਿਹੜੇ ਆਂਡਿਆਂ ਦੀਆਂ ਸਾਰੀਆਂ ਦੁਕਾਨਾਂ ਹੀ ਆ ਜੀ, ਸਾਰਾ ਉਸ ਤਰ੍ਹਾਂ ਹੀ ਲੱਗਿਆ ਹੋਇਆ।
ਜਿਵੇਂ ਵੀਰ ਨੇ ਦੱਸਿਆ, ਤੁਸੀਂ ਵੀ ਗੱਲ ਕੀਤੀ ਵੀ ਜਿਹੜੀਆਂ ਆਂਡਿਆਂ ਵਾਲੀਆਂ ਰੇਹੜੀਆਂ ਨੇ, ਦੁਕਾਨਾਂ ਨੇ, ਉਹ ਅੰਦਰੂਨੀ ਤੌਰ ਤੇ ਸ਼ਰਾਬ ਵੇਚਦੇ ਘਰਾਂ 'ਚ ਰੱਖ ਕੇ।
ਬਿਲਕੁਲ ਜੀ, ਬਹੁਤ ਚੱਲਦਾ ਰਿਹਾ, ਹੁਣ ਵੀ ਚੱਲਦਾ, ਚਿੱਟੇ ਨਸ਼ਾ ਵੀ ਵਾਧੂ ਹੈ, ਜਿੱਥੋਂ ਮਰਜ਼ੀ ਲੈ ਲੈ ਕੋਈ। ਆ ਇੱਧਰ ਪਾਰਕ ਰਹਿ ਗਿਆ ਜੀ, ਆ ਮਸਤੂਆਣ ਦੇ ਪਰਲੀ ਸਾਈਡ ਤੇ, ਤੇ ਜਾ ਕੇ ਦੇਖ ਲਓ ਜੀ ਕਿੰਨੇ ਬੈਠੇ ਚਿੱਟੇ ਵਾਲੇ, ਹੁਣ ਵੀ ਬੈਠੇ ਉੱਥੇ। ਚਲੋ ਮੈਂ ਥੋੜੀ ਜਿਹੀ ਹਟ ਕੇ ਗੱਲ ਕਰਦਾ। ਦੇਖੋ, ਇੱਥੇ ਕਿਸੇ ਨਿੱਜੀ ਹੋਸਟਲ ਖੁੱਲਿਆ ਹੋਇਆ, ਉਹਦਾ ਨਾਮ ਬਾਬਾ ਦੀਪ ਸਿੰਘ ਹੈ, ਦਸ ਸਾਲ ਹੋ ਗਏ ਜੀ। ਤੁਸੀਂ ਦੇਖੋ ਅਦਰ ਸਟੇਟ ਦੇ ਸਟੂਡੈਂਟ ਆ ਕੇ ਰਹਿੰਦੇ ਆ, ਤੇ ਤੁਹਾਨੂੰ ਵੀ ਪਤਾ, ਤੁਸੀਂ ਵੀ ਕਾਲਜਾਂ 'ਚ ਪੜ੍ਹੇ ਹੋ ਵੀ ਨੌਜਵਾਨ ਮੁੰਡੇ ਉੱਥੇ ਸ਼ਰਾਬ ਦਾ ਸੇਵਨ ਵੀ ਕਰਦੇ ਹੋਣਗੇ, ਉੱਥੇ ਮੀਟ ਦਾ ਵੀ ਹੁੰਦਾ ਹੋਊਗਾ, ਉੱਥੇ ਤਮਾਕੂ ਦਾ ਵੀ ਹੁੰਦਾ ਹੋਊਗਾ, ਅਜੇ ਤੱਕ ਉਹਦਾ ਨਾਂ ਹੀ ਨਹੀਂ ਬਦਲਿਆ।
ਇੱਕ ਵੀਰ ਨੇ ਇੱਕ ਹੋਰ ਜ਼ਿਕਰ ਕੀਤਾ ਹੋਟਲਸ ਦਾ, ਵੀ ਹੋਟਲਸ ਜਿਹੜੇ ਹੈਗੇ ਨੇ ਬਹੁਤ ਖੁੱਲੇ ਹੋਏ ਆ, ਇਹ ਕੀ ਸਾਰਾ ਮਾਮਲਾ?
ਦੇਖੋ ਜੀ, ਜਿਹੜੇ ਹੋਟਲ ਖੁੱਲੇ ਆ ਤਲਵੰਡੀ ਸ਼ਹਿਰ ਦੇ ਵਿੱਚ, ਇਹ ਮੰਨੋ ਵੀ ਜੇ ਕਿਸੇ ਨੇ ਬਾਹਰੋਂ ਕੋਈ ਆਉਂਦਾ ਜੀ, ਯਾਤਰਾ ਤੇ ਆਉਂਦਾ, ਉਹ ਪੂਰੀ ਸ਼ਰਧਾ ਨਾਲ ਆਉਣਾ ਉਹਨੇ, ਤੇ ਇੱਥੇ ਸਰਾਵਾਂ ਵੀ ਬਹੁਤ ਬਣੀਆਂ ਹੋਈਆਂ ਜੀ, ਹੋਟਲ ਦੀ ਜ਼ਰੂਰਤ ਹੀ ਨਹੀਂ। ਤੇ ਤਲਵੰਡੀ ਸਾਬੋ ਦੀ ਕੋਈ ਵੀ ਇਹੋ ਜਿਹੀ ਹੱਦ ਨਹੀਂ ਜਿੱਥੇ ਹੋਟਲ ਨਾ ਹੋਣ। ਤੁਸੀਂ ਆਹ ਲੇਲਾ ਰੋਡ ਵਗ ਜਾਓ ਜੀ, ਜਿਹੜੇ ਖੇਤ ਹੈ ਜਿੱਧਰ ਮੈਂ ਕਹਿਣਾ ਵੀ ਇੱਥੇ ਬਾਹਰੋਂ ਆਏ ਬੰਦੇ ਨੂੰ ਇਹ ਨਹੀਂ ਪਤਾ ਵੀ ਇੱਧਰ ਵੀ ਕੋਈ ਰਾਹ ਹੈਗਾ, ਉੱਥੇ ਹੋਟਲ ਖੁੱਲੇ ਪਏ ਆ ਜੀ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਜਿਹੜੀ ਖਬਰ ਅਖਬਾਰਾਂ ਵੀ ਛਪੀ, ਤੁਹਾਡੇ ਮੀਡੀਆ ਤੇ ਵੀ ਆਈ, ਜੂਏ ਦਾ, ਇੱਥੋਂ ਦੇ ਲੀਡਰ ਜੀ, ਹੁਣ ਨਾਮ ਕੀ ਲਈਏ, ਉਹ ਜੂਆ ਖੇਡਦੇ ਫੜੇ ਗਏ ਆ ਜੀ।
ਹੂੰ
ਦੱਸੋ ਹੁਣ ਪਵਿੱਤਰ ਕਰਨਗੇ ਕੌਣ ਆ ਇਹਨੂੰ? ਉਹ ਤਾਂ ਖੁਦ ਜੂਆ ਖੇਡੀ ਜਾਂਦੇ ਆ ਜੀ। ਜਿੱਥੇ ਹੁਣ ਜੂਆ ਖੇਡਿਆ ਜਾਂਦਾ, ਉੱਥੇ ਸ਼ਰਾਬ ਦੀ ਹੱਬ ਵੀ ਹੋਊਗੀ ਜੀ। ਉੱਥੇ
ਸੱਤਾ ਧਿਰ ਨਾਲ ਜੁੜਿਆ ਸੀ,
ਸੱਤਾਧਰ ਨਹੀਂ ਹੋਊਗਾ ਜੀ, ਦੂਜੇ ਤਾਂ ਖੇਡ ਨਹੀਂ ਸਕਦਾ ਫਿਰ। ਹੁਣ ਜਦੋਂ ਸਰਕਾਰ ਹੀ ਬਦਲ ਗਈ ਤੇ ਸੱਤਾਧਰ ਵਾਲੇ ਖੇਡਦੇ ਹੋਣਗੇ ਜੀ।
ਹੂੰ। ਅੱਛਾ, ਜਿਵੇਂ ਅ, ਅਨੰਦਪੁਰ ਸਾਹਿਬ ਦੇ ਵਿੱਚ ਵਿਸ਼ੇਸ਼ ਇੱਕ ਇਜਲਾਸ ਕੀਤਾ ਗਿਆ, ਵਿਧਾਨ ਸਭਾ ਲਾਈ, ਉਹਦੇ ਵਿੱਚ ਅ, ਜਦੋਂ ਸੀਐਮ ਨੇ ਇਹ ਗੱਲ ਬੋਲੀ ਵੀ ਅਨੰਦਪੁਰ ਸਾਹਿਬ, ਅੰਮ੍ਰਿਤਸਰ, ਤਲਵੰਡੀ ਸਾਬੋ ਪਵਿੱਤਰ ਸ਼ਹਿਰ ਦਾ ਦਰਜਾ ਦਿੰਨੇ ਆ, ਇੱਕ ਐਮਐਲਏ ਨੇ ਉੱਠ ਕੇ, ਪ੍ਰਗਟ ਸਿੰਘ ਨੇ ਇਹ ਵੀ ਕਿਹਾ ਵੀ ਸੀਐਮ ਸਾਹਿਬ ਥੋੜਾ ਜਿਹਾ ਕਲੀਅਰ ਕਰੋ, ਸਪਸ਼ਟੀਕਰਨ ਦਿਓ ਵੀ ਇਕੱਲੇ ਗਲਿਆਰੇ ਨੂੰ ਪਵਿੱਤਰ ਕਰਨਾ ਜਾਂ ਪੂਰੇ ਸ਼ਹਿਰ ਨੂੰ ਕਰਨਾ। ਇਸ ਤੇ ਹਲੇ ਵੀ ਜਿਹੜਾ ਹੈਗਾ ਵੀਰ ਨੇ ਕਿਹਾ ਵੀ ਛੇ ਪੰਜ ਚਾਂਸ।
ਦੇਖੋ ਜੀ, ਪਵਿੱਤਰ ਜਗ੍ਹਾ ਤੇ ਖੜੇ ਆ, ਚਲੋ ਸਰਕਾਰ ਦੀ ਨਿੰਦਾ ਕਰਨ ਵਾਲਾ ਮਸਲਾ ਵਧੀਆ ਨਹੀਂ ਲੱਗਦਾ ਸਾਨੂੰ, ਪਰ ਜੇ ਗੱਲ ਕਰੀਏ ਹੁਣ ਤੱਕ ਸਰਕਾਰ ਦੇ ਜਿੰਨੇ ਵੀ ਨੋਟੀਫਿਕੇਸ਼ਨ ਪੰਜਾਬ ਦੇ ਵਿੱਚ ਹੋਏ ਆ, ਤੇ ਅੱਜ ਤੱਕ ਇੱਕ ਵੀ ਇਹੋ ਜਿਹਾ ਨੋਟੀਫਿਕੇਸ਼ਨ ਦਿਖਾ ਦਿਓ ਜਿਹਦੇ ਤੇ ਅਮਲ ਹੋਇਆ ਹੋਵੇ ਜੀ।
ਬਿਲਕੁਲ
ਅਸੀਂ ਪਵਿੱਤਰ ਸ਼ਹਿਰ ਦਾ ਫੇਰ ਹੀ ਮੰਨ ਸਕਦੇ ਹਾਂ, ਹੁਣ ਤੱਕ ਜਿੰਨੇ ਨੋਟੀਫਿਕੇਸ਼ਨ ਹੋਏ ਆ ਅੱਜ ਤੱਕ ਕਿਸੇ ਤੇ ਅਮਲ ਨਹੀਂ ਹੋਇਆ ਜੀ।
ਸਹੀ ਹੈ,
ਸਾਰਾ ਕੁਝ ਹੋਮਿਕਰੀ ਚੱਲ ਰਿਹਾ।
ਬਿਲਕੁਲ। ਤਾਂ ਇੱਧਰ ਇੱਕ ਅੰਕਲ ਜੀ, ਸਰਦਾਰ ਸਾਹਿਬ ਖੜੇ ਨੇ। ਅੰਕਲ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਖਾਲਸਾ ਵਾਹਿਗੁਰੂ ਫਤਿਹ ਜੀ।
ਤੇ ਤੁਹਾਡਾ ਸ਼ੁਭ ਨਾਮ ਜਾਣਨਾ ਚਾਹਾਂਗਾ।
ਮੇਰਾ ਨਾਮ ਸੁਖਵਿੰਦਰ ਸਿੰਘ, ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ
ਜੀ। ਮੈਂ ਗੱਲ ਕਰ ਰਿਹਾ ਸੀ ਬਾਈ ਜੀ ਹੋਰਾਂ ਨਾਲ, ਸਰਕਾਰ ਨੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਸ਼ਹਿਰ ਤਾਂ ਜਦੋਂ ਗੁਰੂਆਂ ਸਾਹਿਬ ਦੇ ਚਰਨ ਪੈ ਗਏ ਤਾਂ ਸਾਰੀ ਧਰਤੀ ਜਿਹੜੀ ਹੈਗੀ ਆ ਪਵਿੱਤਰ ਆ, ਪਰ ਫਿਰ ਵੀ ਆਪਾਂ ਵੇਖਦੇ ਹਾਂ, ਤੁਸੀਂ ਤਾਂ ਮੇਰੇ ਤੋਂ ਵੱਡੇ ਹੋ, ਕਿ ਸ਼ਹਿਰ ਦੇ ਵਿੱਚ ਪਹਿਲਾਂ ਵੀ ਨਸ਼ਾ ਵਗੈਰਾ ਤੇ ਮੀਟ ਸ਼ਰਾਬਾਂ ਮਿਲਦੀਆਂ ਨੇ, ਪਰ ਹੁਣ ਕੀ ਲੱਗਦਾ ਤੁਹਾਨੂੰ ਵੀ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਇਹ ਬੰਦ ਹੋ ਜਾਣਗੀਆਂ?
ਦੇਖੋ ਜੀ, ਗੱਲ ਇਹ ਆ ਵੀ ਜੇ ਚਾਹੇ ਤਾਂ ਸਰਕਾਰ ਕੀ ਨਹੀਂ ਹੋ ਸਕਦਾ, ਹਨਾ?
ਹੂੰ ਹੂੰ
ਤੇ ਜੋ ਉਹਨਾਂ ਨੇ ਹੁਣ ਕਿਹਾ ਗਾ ਵੀ ਪਵਿੱਤਰ ਦਰਜਾ, ਪਵਿੱਤਰ ਤਾਂ ਹੈਗਾ ਹੀ ਹੈ, ਪਰ ਧਿਆਨ ਦਿੱਤਾ ਜਾਵੇ ਤਾਂ ਇਹ ਬਹੁਤ ਵੱਡੀ ਗੱਲ ਹੈਗੀ।
ਹੂੰ
ਤੇ ਸਦੀਆਂ ਤੁਹਾਨੂੰ ਪਤਾ ਹੀ ਆ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਹੀ ਤਰੀਕੇ ਦੇ ਨਾਲ ਵਰਤੋਂ ਨਹੀਂ ਕਰ ਰਹੀਆਂ ਤੇ ਇਕੱਲੇ ਐਲਾਨ ਤੱਕ ਹੀ ਸੀਮਤ ਹੈ, ਹਨਾ ਜੀ?
ਹੂੰ ਹੂੰ ਹੂੰ
ਜਿਵੇਂ ਉਹ ਭਾਈ ਸਾਹਿਬ ਦੱਸ ਕੇ ਗਿਆ ਵੀ ਅੰਡ ਵਾਲੀਆਂ ਰੇਹੜੀਆਂ ਆਹ ਪਹਿਲੇ ਪਾਸੇ ਵਗ ਜੋ, ਆਪਣਾ ਹਸਪਤਾਲ ਆ ਸਰਕਾਰੀ, ਥਾਂ ਥਾਂ ਪਈਆਂ ਨੇ।
ਹਾਂ ਬਿਲਕੁਲ।
ਤੇ ਨਸ਼ਾ ਉਹ ਬਾਈ ਜੀ ਦੱਸ ਕੇ ਗਿਆ ਵੀ ਝੋਲਿਆਂ 'ਚ ਲੈ ਕੇ ਹੱਥ ਨੂੰ ਪਤਾ ਨਹੀਂ ਕਿੰਨਾ ਕੁ ਵਿਕਦਾ।
ਹੂੰ ਸਹੀ ਹੈ।
ਉਹ ਸੱਚ ਆ ਗੱਲ।
ਨਸ਼ੇ ਦਾ ਇਹ ਹਾਲ ਆ ਹੁਣ ਇੱਥੇ?
ਹਾਂਜੀ ਹਾਂਜੀ, ਚੌਵੀ ਘੰਟੇ ਇਹੀ ਆ ਜੀ।
ਹੂੰ
ਬਾਹਰੋਂ ਨੇੜੇ ਜਿਹੜੇ ਕਿਲੋਮੀਟਰ ਤੇ ਠੇਕੇ ਨੇ, ਉੱਥੋਂ ਦਸ ਵੀਹ ਰੁਪਏ ਮਤਲਬ ਘੱਟ ਲਿਆ ਕੇ ਤੇ ਇੱਥੇ ਲਿਆ ਕੇ ਵੇਚੀ ਜਾਂਦੇ ਜੀ।
ਹਾਂ, ਸਸਤੇ। ਅੱਛਾ।
ਤੇ ਮੇਰੀ ਤਾਂ ਬੇਨਤੀ ਇਹ ਹੈ ਵੀ ਚੰਗੀ ਤਰ੍ਹਾਂ ਇਸ 'ਤੇ ਨੱਥ ਪਾਈ ਜਾਵੇ।
ਹੂੰ ਹੂੰ
ਤੇ ਮੇਰੀ ਇੱਕ ਹੋਰ ਬੇਨਤੀ ਹੈ, ਜੋ ਬਾਬਾ ਦੀਪ ਸਿੰਘ ਇਹ ਆਪਣਾ ਹਸਪਤਾਲ ਹੈ ਤੇ ਇਹਦੇ ਵਿੱਚ ਅਲਟਰਾਸਾਊਂਡ ਹੈ ਨਹੀਂ।
ਹਾਂ, ਅੱਛਾ।
ਦੇਖੋ, ਪਵਿੱਤਰਤਾ ਦਰਜਾ ਦੇ ਰਹੇ ਹੈ ਤੇ ਬਾਬਾ ਦੀਪ ਸਿੰਘ ਜੀ ਹਸਪਤਾਲ ਹੈ ਤੇ ਇਹਦੇ ਵਿੱਚ ਅਲਟਰਾਸਾਊਂਡ ਹੈ ਨਹੀਂ।
ਹੂੰ ਹਾਂ ਹੂੰ
ਜਦੋਂ ਮਤਲਬ ਉੱਥੇ ਮਰੀਜ਼ ਲੈ ਕੇ ਜਾਂਦੇ ਆ ਤੇ ਕਹਿੰਦੇ ਤੁਸੀਂ ਬਠਿੰਡੇ ਕਰਾ ਲਓ, ਉਦੋਂ ਉਹ ਵਿਚਾਰਾ ਜਾਂਦਾ ਮਰ ਜਾਂਦਾ ਜੀ।
ਅੱਛਾ।
ਤੇ ਮੇਰੀ ਬੇਨਤੀ ਹੈ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਜੀ ਨੇ ਬਹੁਤ ਸੋਹਣੀ ਗੱਲ ਕਹੀ ਤੇ ਆਪਾਂ ਹੋਰ ਵੀ ਇੱਥੇ ਜਿਹੜੇ ਸਾਥੀ ਨੇ, ਸ਼ਹਿਰ ਵਾਲੇ ਨੇ, ਥੋੜਾ ਉਧਰ ਸਰਕਾਰੀ ਹਸਪਤਾਲ ਵੱਲ ਜਾਵਾਂਗੇ, ਉਧਰ ਵੀ ਗੱਲਬਾਤ ਕਰਾਂਗੇ, ਜੁੜੇ ਰਹੋ।